ਅੰਮ੍ਰਿਤਸਰ ਦੇ ਹਲਕਾ ਰਾਜਾ ਸਾਂਸੀ 'ਚ ਅੱਗ ਲੱਗਣ ਨਾਲ ਹੋਏ ਕਣਕ ਦੀ ਫਸਲ ਦੇ ਨੁਕਸਾਨ ਲਈ ਸਥਾਨਕ ਸਰਕਾਰਾਂ ਬਾਰੇ ਮੰਤਰੀ ਨਵਜੋਤ ਸਿੰਘ ਸਿੱਧੂ ਹੁਣ ਅੱਗੇ ਆਏ ਨੇ। ਉਹ ਪੀੜਤ ਕਿਸਾਨਾਂ ਨੂੰ ਸਰਕਾਰ ਦੇ ਬਰਾਬਰ ਆਪਣੀ ਜੇਬ 'ਚੋਂ ਮੁਆਵਜ਼ਾ ਦੇਣਗੇ। ਅਜਨਾਲਾ 'ਚ ਪੀੜਤ ਕਿਸਾਨਾਂ ਨੂੰ ਮਿਲਣ ਮੌਕੇ ਸਿੱਧੂ ਨੇ ਇਹ ਐਲਾਨ ਕੀਤਾ ਹੈ।
ਹੁਣ ਅੱਠ ਹਜ਼ਾਰ ਪਰ ਕਿੱਲੇ ਦੇ ਹਿਸਾਬ ਦੇ ਨਾਲ ਕਰੀਬ ਚੌਵੀ ਲੱਖ ਰੁਪਈਆ ਬਣਦਾ। ਚੌਵੀ ਲੱਖ ਬਣਦਾ ਜੀ ਤਕਰੀਬਨ ਤਕਰੀਬਨ ਜਿੰਨਾ ਵੀ ਬਣੂਗਾ, ਮਤਲਬ ਉਹ ਉਹ ਤੁਸੀਂ ਦੇਖਿਓ ਜਦੋਂ ਉਹ ਮਾਰਕ ਕਰਨਗੇ, ਐਗਜ਼ੈਕਟ ਦੱਸ ਦੇਣਗੇ ਕਿੰਨਾ। ਹੁਣ ਭਾਈ ਅਸੀਂ ਤੇ ਇਹਨਾਂ ਦੇ ਦੁੱਖ 'ਚ ਸ਼ਰੀਕ ਹੋ ਸਕਦੇ ਆ ਨਾ, ਤੇ ਉਹਦੇ ਲਈ ਅਸੀਂ ਵੀ ਕੁਝ ਕਰਨਾ। ਚਲੋ ਮੈਂ ਇਹਨਾਂ ਨੂੰ ਇਹ ਕਹਿਤਾ ਕਿ ਜਿੰਨਾ ਹਿੱਸਾ ਸਰਕਾਰ ਦਊਗੀ ਉਹਨਾਂ ਮੈਂ ਆਪਦੀ ਕਮਾਈ ਚੋਂ, ਹੁਣ ਮੈਂ ਮਾੜਾ ਮੋਟਾ ਟੀਵੀ ਕਰਦਾ, ਜਦ ਤੱਕ ਕਰਦਾ ਉਦੋਂ ਤੱਕ ਤੇ ਮੈਂ ਇਹਨਾਂ ਦਾ ਭਲਾ ਕਰਦਾ। ਇਹ ਇਹ ਉਹ ਲੋਕ ਨੇ ਜਿਨ੍ਹਾਂ ਨੇ ਮੈਨੂੰ ਸੋਲਾਂ ਹਜ਼ਾਰ ਤੇ ਜਿਤਾਇਆ ਸੀ। ਜਦੋਂ ਸ਼ਹਿਰ ਪੰਜਾਹ ਹਜ਼ਾਰ ਤੇ ਹਰਾ ਗਿਆ ਸੀ ਮੈਨੂੰ, ਉਦੋਂ ਰਾਜਾ ਸਾਂਸੀ ਮੈਨੂੰ ਸਤਾਰਾਂ ਹਜ਼ਾਰ ਵੋਟਾਂ ਤੇ ਜਿੱਤਿਆ। ਮੈਂ ਉਹ ਭੁੱਲਿਆ ਥੋੜਾ ਨਾ।
ਦੱਸ ਦਈਏ ਕਿ ਹਲਕਾ ਰਾਜਾ ਸਾਂਸੀ ਦੇ ਅਧੀਨ ਆਉਂਦੇ ਚਾਰ ਪਿੰਡਾਂ 'ਚ ਬਿਜਲੀ ਵਿਭਾਗ ਦੀ ਅਣਗਹਿਲੀ ਕਾਰਨ ਕਿਸਾਨਾਂ ਦੀ ਫਸਲ ਸੜ ਕੇ ਸੁਆਹ ਹੋ ਗਈ ਸੀ। ਸੀਸੀਟੀਵੀ 'ਚ ਕੈਦ ਕੁੱਟਮਾਰ ਦੀਆਂ ਇਹ ਤਸਵੀਰਾਂ ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਸਥਿਤ ਇੱਕ ਨਿੱਜੀ ਹਸਪਤਾਲ ਦੀਆਂ ਨੇ। ਮਰੀਜ਼ ਦੇ ਪਰਿਵਾਰਕ ਮੈਂਬਰਾਂ ਤੇ ਡਾਕਟਰਾਂ ਵਿਚਕਾਰ ਹੋਈ ਬਹਿਸਬਾਜ਼ੀ ਤੋਂ ਬਾਅਦ ਇਹ ਕੁੱਟਮਾਰ ਹੋ ਰਹੀ ਹੈ। ਮਰੀਜ਼ ਦੇ ਪਰਿਵਾਰਕ ਮੈਂਬਰਾਂ ਨਾਲ ਕੁੱਟਮਾਰ ਕਰਨ ਦੇ ਆਰੋਪ ਹਸਪਤਾਲ ਦੇ ਪ੍ਰਬੰਧਕਾਂ ਤੇ ਲੱਗੇ ਨੇ। ਇਹ ਸਾਰਾ ਮਾਮਲਾ ਆਪਰੇਸ਼ਨ ਕਰਵਾਉਣ ਨੂੰ ਲੈ ਕੇ ਪਹਿਲਾਂ ਖਰਚਾ ਘੱਟ ਅਤੇ ਫਿਰ ਜ਼ਿਆਦਾ ਦੱਸਣ ਨੂੰ ਲੈ ਕੇ ਹੋਇਆ ਹੈ।
ਝਗੜੇ ਦਾ ਕਾਰਨ ਇਹ ਵੀ ਅਸੀਂ ਇੱਥੇ ਭੂਆ, ਮੇਰੀ ਭੂਆ ਜੀ ਉਹਨਾਂ ਲੈ ਕੇ ਆਏ ਆ ਇੱਥੇ ਬਾਂਹ ਦਾ ਆਪਰੇਸ਼ਨ ਕਰਾਉਣਾ ਸੀ, ਤੇ ਪਹਿਲੋਂ ਕਹਿੰਦੇ ਵੀ ਅਸੀਂ ਅੱਠ ਹਜ਼ਾਰ 'ਚ ਕਰ ਦਾਂਗੇ, ਦਵਾਈਆਂ ਤੁਹਾਡੀਆਂ ਐਕਸਟਰਾ ਪੈਸੇ ਤੇ ਲੱਗਣਗੇ। ਅਸੀਂ ਕਿਹਾ ਚਲੋ ਠੀਕ ਆ, ਕਰ ਦਿਓ। ਅੱਜ ਆਏ ਲੈ ਕੇ ਫਿਰ ਆਂਦੇ ਵੀਹ ਹਜ਼ਾਰ ਰੁਪਈਆ ਪਹਿਲੋਂ ਦਿਓ, ਫਿਰ ਅਸੀਂ ਆਪਰੇਸ਼ਨ ਕਰਨਾ, ਨਹੀਂ ਤੇ ਮਰੀਜ਼ ਨੂੰ ਲੈ ਕੇ ਤੇ ਤੁਸੀਂ ਜਾਓ, ਸਾਈਨ ਇੱਥੇ ਕਰ ਦਿਓ। ਅਸੀਂ ਫਿਰ ਇੱਥੇ ਗਏ ਲਾਗੇ ਥਾਣੇ ਤੇ ਉਹਨਾਂ ਜਾ ਰਿਪੋਰਟ ਲਿਖਾਈ, ਉਹਨਾਂ ਕੋਈ ਕਾਰਵਾਈ ਕੀਤੀ ਨਹੀਂ ਆ ਕੇ। ਤੇ ਜਦੋਂ ਆਪਾਂ ਇੱਧਰ ਆਏ ਫਿਰ ਹਸਪੀਟਲ ਪੇਸ਼ੈਂਟ ਨੂੰ ਲੈਣ, ਤੇ ਪੇਸ਼ੈਂਟ ਆ ਕੇ ਵੇਖਿਆ ਸੜਕ ਤੇ ਉਹਨਾਂ ਇੱਥੇ ਬਾਹਰ ਸੁੱਟਿਆ। ਤੇ ਜਦੋਂ ਅਸੀਂ ਅੰਦਰ ਗਏ ਤੇ ਅੰਦਰ ਉਹਨਾਂ ਸਾਨੂੰ ਫੜ ਲਿਆ ਪੰਦਰਾਂ ਵੀਹ ਜਾਣਿਆਂ ਤੇ ਉਹਨਾਂ ਫਿਰ ਉੱਥੇ ਕੁੱਟਿਆ ਇੱਦਾਂ।
ਅੰਮ੍ਰਿਤਸਰ ਦੀ ਫਿਰ ਲੈਂਡ ਕਲੋਨੀ 'ਚ ਇੱਕ ਵਿਆਹੁਤਾ ਦੀ ਭੇਦ ਭਰੇ ਹਾਲਾਤਾਂ 'ਚ ਮੌਤ ਹੋ ਗਈ ਹੈ। ਮ੍ਰਿਤਕਾ ਹਰਪ੍ਰੀਤ ਕੌਰ ਦਾ ਵਿਆਹ ਕਰੀਬ ਚਾਰ ਸਾਲ ਪਹਿਲਾਂ ਗੋਬਿੰਦ ਸਿੰਘ ਦੇ ਨਾਲ ਹੋਇਆ ਸੀ। ਵਿਆਹ ਤੋਂ ਛੇ ਮਹੀਨਿਆਂ ਬਾਅਦ ਗੋਬਿੰਦ ਇੰਗਲੈਂਡ ਚਲਾ ਗਿਆ। ਮ੍ਰਿਤਕਾ ਦੇ ਪਰਿਵਾਰਕ ਮੈਂਬਰਾਂ ਦਾ ਦੋਸ਼ ਹੈ ਕਿ ਗੋਬਿੰਦ ਦੇ ਬਾਹਰ ਜਾਣ ਤੋਂ ਬਾਅਦ ਉਸ ਦੇ ਸਹੁਰੇ ਪਰਿਵਾਰ ਵੱਲੋਂ ਉਹਨਾਂ ਦੀ ਧੀ ਨੂੰ ਪਰੇਸ਼ਾਨ ਕੀਤਾ ਜਾਂਦਾ ਸੀ ਅਤੇ ਉਹਨਾਂ ਨੇ ਹੀ ਜ਼ਹਿਰ ਦੇ ਕੇ ਉਸ ਨੂੰ ਮਾਰਿਆ ਹੈ।
ਮੈਨੂੰ ਹਰ ਵਕਤ ਤੰਗ ਬੜਾ ਕਰਦੇ, ਮੇਰੇ ਲੜਾਈ ਝਗੜਾ ਮੇਰੇ ਨਾਲ ਬਹੁਤ ਕਰਦੇ ਆ ਜੀ। ਤੇ ਕੱਲ੍ਹ ਸ਼ਾਮੀ ਸਾਨੂੰ ਫੋਨ ਆਇਆ ਕਿ ਉਹਨਾਂ ਦਾ ਉਹਦੇ ਮੁੰਡੇ ਦੇ ਪਿਓ ਦਾ ਆਇਆ ਕਿ ਕੁੜੀ ਅਹ, ਬਿਮਾਰ ਬਹੁਤ ਜ਼ਿਆਦਾ, ਤੁਸੀਂ ਆਓ ਜਲਦੀ। ਉਦੋਂ ਉਦੋਂ ਦਾ ਅਸੀਂ ਬਾਅਦ ਚ ਰਿਪੋਰਟਾਂ ਵੇਖੀਆਂ, ਉਸ ਟਾਈਮ ਤੱਕ ਡੈਥ ਹੋ ਚੁੱਕੀ ਸੀ ਕੁੜੀ ਦੀ। ਇਹਨਾਂ ਨੇ ਫਾਰਮੈਲਿਟੀ ਕੀਤੀ, ਲਾਗੇ ਦਸ ਹਸਪੀਟਲ ਹੈਗੇ ਆ ਜੀ। ਇਹ ਪਤਾ ਨਹੀਂ ਕਿਹੜੇ ਗੁਰੂ ਰਾਮਦਾਸ ਉੱਧਰੋਂ ਗੁਰੂ ਬਾਈਪਾਸ ਘੁਮਾ ਘੁਮੂ ਕੇ ਪਤਾ ਨਹੀਂ ਕਿੱਥੋਂ ਗਏ ਕਿ ਨਹੀਂ ਗਏ, ਸਾਨੂੰ ਇਹ ਵੀ ਗੱਲ ਦਾ ਨਹੀਂ ਪਤਾ। ਇਹ ਸਾਰੇ ਪਰਿਵਾਰ ਨੇ ਸਾਜ਼ਿਸ਼ ਕਰਕੇ ਇਹਨਾਂ ਨੇ ਜ਼ਹਿਰ ਦਿੱਤਾ ਜੀ ਸਾਡੀ ਭੈਣ ਨੂੰ।
ਹਰਿਮੰਦਰ ਸਾਹਿਬ ਦੇ ਬਾਹਰ ਬਣੇ ਪਲਾਜ਼ਾ 'ਚ ਪੁਲਿਸ ਵੱਲੋਂ ਛਾਪੇਮਾਰੀ ਕਰਕੇ ਤੰਬਾਕੂ ਬੀੜੀ ਵੇਚਣ ਵਾਲੇ ਅੱਠ ਦੁਕਾਨਦਾਰਾਂ ਨੂੰ ਕਾਬੂ ਕੀਤਾ ਗਿਆ ਹੈ। ਸਤਕਾਰ ਕਮੇਟੀ ਤੇ ਹੋਰ ਸਿੱਖ ਜਥੇਬੰਦੀਆਂ ਵੱਲੋਂ ਦਰਬਾਰ ਸਾਹਿਬ ਦੇ ਬਾਹਰ ਦੁਕਾਨਾਂ ਤੇ ਤੰਬਾਕੂ ਬੀੜੀ ਵੇਚੇ ਜਾਣ ਦੀ ਸ਼ਿਕਾਇਤ ਤੋਂ ਬਾਅਦ ਪੁਲਿਸ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। ਸਾਬਕਾ ਖਿਡਾਰੀ ਬਿਸ਼ਨ ਸਿੰਘ ਬੇਦੀ ਤੇ ਰਾਕੇਸ਼ ਹਾਂਡਾ ਨੇ ਪੰਜਾਬ ਕ੍ਰਿਕਟ ਐਸੋਸੀਏਸ਼ਨ ਖਿਲਾਫ ਆਪਣੀ ਜੰਮ ਕੇ ਭੜਾਸ ਕੱਢੀ ਹੈ। ਉਹਨਾਂ ਨੇ ਕਿਹਾ ਕਿ ਐਸੋਸੀਏਸ਼ਨ ਵੱਲੋਂ ਪੰਜਾਬ ਦੇ ਖਿਡਾਰੀਆਂ ਨੂੰ ਕ੍ਰਿਕਟ ਲਈ ਪ੍ਰੇਰਿਤ ਨਹੀਂ ਕੀਤਾ ਜਾਂਦਾ ਤੇ ਨਾ ਹੀ ਕ੍ਰਿਕਟ ਲਈ ਮੌਕੇ ਦਿੱਤੇ ਜਾਂਦੇ ਨੇ।
ਸੱਤਰ ਸਾਲ ਤੋਂ ਉੱਪਰ ਜਿਹੜੇ ਕੋਈ ਅਫੀਸ਼ੀਅਲ ਹੈ, ਉਹਨੂੰ ਡਿਸਕੁਆਲੀਫਾਈ ਕੀਤਾ ਹੈ। ਦੂਸਰਾ ਕਿ ਕੋਈ ਬਿਊਰੋਕਰੇਟ ਚੌਧਰੀ ਨਹੀਂ ਬਣ ਸਕਦਾ, ਕੋਈ ਪੋਲੀਟੀਸ਼ੀਅਨ ਚੌਧਰੀ ਨਹੀਂ ਬਣ ਸਕਦਾ, ਔਰ ਜਿਹੜੇ ਨੌ ਪੈਂਤੀ ਪੈਂਤੀ ਸਾਲ ਦੇ ਬੈਠੇ ਹੋਏ ਨਾ, ਇਹ ਆਟੋਮੈਟਿਕਲੀ ਡਿਸਕੁਆਲੀਫਾਈ।